ਪਾਣੀ ਪੀ ਪੀ ਕੋਸਣਾ। ਜੀ, ਇਹ ਕੀ ਆ?
ਪਾਣੀ ਆ, ਹੋਰ ਕੀ ਆ, ਬਸ ਥੋੜਾ ਜਿਹਾ ਫਲੇਵਰ ਪਾਇਆ ਹੋਇਆ।
ਪੀ ਕੇ ਦੇਖ ਲੈਨੇ ਆ।
ਦੇਖ ਲਓ।
ਯਾਰ, ਆਹ ਕੀ ਗਲਾਸ ਰੱਖਤਾ, ਪਾਣੀ ਤਾਂ ਆ ਨਹੀਂ ਰਿਹਾ।
ਐਦਾਂ ਥੋੜੀ ਪਾਣੀ ਆਊਗਾ। ਆਧਾਰ ਕਾਰਡ ਹੈਗਾ?
ਹਾਂਜੀ।
ਆ ਬਾਇਓਮੀਟ੍ਰਿਕ ਮਸ਼ੀਨ ਤੇ ਅੰਗੂਠਾ ਰੱਖ।
ਆ ਲਓ ਜੀ।
ਉਂਗਲ ਕਿਉਂ ਰੱਖੀ ਜਾਨਾ? ਵੋਟ ਪੈ ਜਾਣੀ ਆ। EVM ਦੇ ਝਗੜੇ ਤਾਂ ਪਹਿਲਾਂ ਨਹੀਂ ਮੁੱਕਦੇ। ਅੰਗੂਠਾ ਰੱਖ। ਕਿਉਂ, ਦੇਖਿਆ, ਆ ਗਿਆ ਨਾ ਪਾਣੀ?
ਹਾਂਜੀ। ਠੰਡਾ ਸ਼ੁੱਧ ਜਲ, ਮਜ਼ਾ ਆ ਗਿਆ।
ਮਜ਼ਾ ਆ ਗਿਆ ਨਾ?
ਹਾਂਜੀ।
ਮੋਬਾਈਲ ਚੈੱਕ ਕਰ, ਮੈਸੇਜ ਵੀ ਆ ਗਿਆ ਹੋਣਾ।
7.5 ਰੁਪਏ ਪਾਣੀ ਪੀ ਪੀ ਕੋਸਣਾ ਸੁਵਿਧਾ ਸੈਂਟਰ ਤੇ ਕੱਟੇ ਗਏ। ਲੈ ਦੱਸ ਯਾਰ, ਆਟਾ ਦਾਲ ਮੁਫਤ ਦੇਈ ਜਾਂਦੇ ਆ, ਪਾਣੀ ਦੇ ਪੈਸੇ ਕੱਟੀ ਜਾਂਦੇ ਆ। ਬੈਂਕ 'ਚ ਜਾਓ, ਬੈਂਕ 'ਚ ਕੱਟ ਲੈਂਦੇ ਆ, ATM ਤੇ ਜਾਓ, ATM ਤੇ ਕੱਟ ਲੈਂਦੇ ਆ। ਅਸੀਂ ਪਤਾ ਨਹੀਂ ਜ਼ਿੰਦਗੀ ਕਿਵੇਂ ਕੱਟੀ ਜਾਂਦੇ ਆ। ਐਦਾਂ ਤਾਂ ਜ਼ਿੰਦਗੀ ਔਖੀ ਹੋ ਜੂ, ਅਸੀਂ ਤਾਂ ਸਾਰਾ ਕੁਝ ਹੀ ਕਟਾ ਲੈਣਾ। ਨਾਲੇ ਤੂੰ ਤਾਂ ਕਹਿੰਦਾ ਸੀ ਪਾਣੀ ਫਲੇਵਰ ਵਾਲਾ।
ਆ ਗਾਲਾਂ ਵਾਲਾ ਫਲੇਵਰ।